ਪੰਜਾਬੀ ਦੇ ਮਸ਼ਹੂਰ ਗਾਇਕ ਹਰਭਜਨ ਮਾਨ ਨੂੰ ਲੈ ਕੇ ਆਈ ਦੁੱਖ ਭਰੀ ਖਬਰ। ਹਰਭਜਨ ਮਾਨ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ ਹੈ ਔਰ ਜਿਸ ਤਰ੍ਹਾਂ ਦੀ ਖਬਰ ਇਸ ਸਮੇਂ ਆਈ ਹੈ, ਉਸ ਨੂੰ ਵੇਖ ਕੇ ਸੱਚਮੁੱਚ ਇਹੀ ਕਹਿ ਸਕਦੇ ਹਾਂ ਕਿ ਮਤਲਬ ਹਰਭਜਨ ਮਾਨ ਜਿਹੜਾ ਕਰੋੜਾਂ ਲੋਕਾਂ ਦਾ ਮਨੋਰੰਜਨ ਕਰ ਰਿਹਾ ਹੈ, ਕਰ ਚੁੱਕੇ ਨੇ, ਲੇਕਿਨ ਅੱਜ ਜਦੋਂ ਉਹ ਦਿੱਲੀ ਤੋਂ ਚੰਡੀਗੜ੍ਹ ਪ੍ਰੋਗਰਾਮ ਕਰਕੇ ਵਾਪਸ ਆ ਰਹੇ ਸੀ ਤੇ ਡਿਵਾਈਡਰ ਦੇ ਨਾਲ ਉਹਨਾਂ ਦੀ ਗੱਡੀ ਟਕਰਾਈ ਔਰ ਜਿਸ ਤੋਂ ਬਾਅਦ ਇੱਕ ਬਹੁਤ ਵੱਡਾ ਹਾਦਸਾ ਵਾਪਰਿਆ। ਇਸ ਹਾਦਸੇ ਦੇ ਵਿੱਚ ਹਰਭਜਨ ਮਾਨ ਜੀ ਵੀ ਬੁਰੀ ਤਰ੍ਹਾਂ ਜ਼ਖਮੀ ਹੋਏ ਨੇ ਔਰ ਉਹਨਾਂ ਦੇ ਸੁਰੱਖਿਆ ਗਾਰਡ ਵੀ ਬੁਰੀ ਤਰ੍ਹਾਂ ਜ਼ਖਮੀ ਹੋਏ ਨੇ ਔਰ ਜਿਨ੍ਹਾਂ ਨੂੰ ਇਲਾਜ ਵਾਸਤੇ ਲਿਜਾਇਆ ਗਿਆ ਹੈ। ਦੱਸਿਆ ਜਾ ਰਿਹਾ ਕਿ ਕੁਰੂਕਸ਼ੇਤਰ ਦੇ ਨੇੜੇ ਪਿਪਲੀ ਫਲਾਈਓਵਰ ਤੇ ਗਾਇਕ ਦੀ ਗੱਡੀ ਹਾਦਸਾ ਗ੍ਰਸਤ ਹੋ ਗਈ, ਲੇਕਿਨ ਇਸ ਦੇ ਵਿੱਚ ਹਰਭਜਨ ਮਾਨ ਜਿਹੜੇ ਨੇ ਉਹ ਵੀ ਦੇਖੋ, ਜਦੋਂ ਆਪਾਂ ਓਵਰ ਸਪੀਡ ਜਾਂਦੀ ਹੈ ਗੱਡੀ, ਭਾਵੇਂ ਕੋਈ ਵੀ ਗੱਡੀ ਹੈ, ਉਹ ਕਿਤੇ ਨਾ ਕਿਤੇ ਆਊਟ ਆਫ ਕੰਟਰੋਲ ਹੋ ਜਾਂਦੀ ਹੈ ਔਰ ਸ਼ੋਅ ਤੋਂ ਵਾਪਸ ਆਉਣ ਦੀ ਜਲਦੀ ਵੀ ਹੈ, ਲੇਕਿਨ ਫਿਰ ਵੀ ਕਿਉਂਕਿ ਹਰਭਜਨ ਮਾਨ ਜੀ ਇੱਕ ਬਹੁਤ ਹੀ ਜ਼ਿੰਮੇਵਾਰ ਵਾਲੇ ਇਨਸਾਨ ਨੇ ਔਰ ਜੋ ਵੀ ਕਈ ਵਾਰੀ ਕੋਈ ਗੱਲਬਾਤ ਹੁੰਦੀ ਹੈ ਤਾਂ ਬਹੁਤ ਸੋਚ ਸਮਝ ਕੇ ਬੋਲਦੇ ਨੇ ਔਰ ਜਿਸ ਤਰ੍ਹਾਂ ਦਾ ਉਹਨਾਂ ਦੀ ਗਾਇਕੀ ਦਾ ਲਹਿਜ਼ਾ ਹੈ, ਜਿਸ ਤਰ੍ਹਾਂ ਦਾ ਉਹਨਾਂ ਦਾ ਸੁਭਾਅ ਹੈ, ਉਸ ਤੋਂ ਤਾਂ ਬਿਲਕੁਲ ਨਹੀਂ ਲੱਗਦਾ ਕਿ ਉਹਨਾਂ ਨੇ ਆਪਣੇ ਡਰਾਈਵਰ ਨੂੰ ਖੁੱਲੀ ਛੁੱਟੀ ਦਿੱਤੀ ਹੋਵੇਗੀ ਔਰ ਹਮੇਸ਼ਾ ਕੰਟਰੋਲ ਦੇ ਵਿੱਚ ਉਹ ਆਪਣੀ ਜ਼ਿੰਦਗੀ ਨੂੰ ਚਲਾਉਂਦੇ ਆਏ ਨੇ ਔਰ ਡਰਾਈਵਰ ਨੂੰ ਵੀ ਇਹ ਕਹਿੰਦੇ ਹੋਣਗੇ ਕਿ ਗੱਡੀ ਚਲਾਉਣੀ ਜ਼ਰੂਰ ਹੈ, ਲੇਕਿਨ ਇੰਨੀ ਜ਼ਿਆਦਾ ਸਪੀਡ ਦੇ ਵਿੱਚ ਨਹੀਂ ਹੋਣੀ ਚਾਹੀਦੀ। ਬੁਰੇ ਵਕਤ ਨੇ ਕਦੋਂ ਆਉਣਾ ਹੈ, ਕਦੋਂ ਕਿਸ ਕਿੱਥੇ ਆਉਣਾ ਹੈ, ਇਹ ਸਭ ਅਕਾਲ ਪੁਰਖ ਨੂੰ ਪਤਾ ਹੈ, ਇਹ ਸਭ ਉਸ ਮਾਲਕ ਨੂੰ ਪਤਾ ਹੈ। ਘਰ ਦੇ ਵਿੱਚੋਂ ਨਿਕਲਦੇ ਹਾਂ, ਅਕਾਲ ਪੁਰਖ ਦਾ ਆਸ਼ੀਰਵਾਦ ਲੈ ਕੇ ਨਿਕਲਦੇ ਹਾਂ ਕਿ ਸੱਚੇ ਪਾਤਸ਼ਾਹ ਤੁਹਾਡਾ ਆਸ਼ੀਰਵਾਦ ਲੈ ਕੇ ਜਾ ਰਹੇ ਹਾਂ, ਬਸ ਇਸੇ ਤਰ੍ਹਾਂ ਪਰਿਵਾਰ ਦੇ ਵਿੱਚ ਸ਼ਾਮ ਨੂੰ ਵਾਪਸ ਆ ਜਾਈਏ। ਹੁਣ ਵਕਤ ਦਾ ਕਿਸੇ ਨੂੰ ਕੀ ਪਤਾ ਹੈ, ਜੋ ਆਪਾਂ ਮੁਕੱਦਰ ਦੇ ਵਿੱਚ ਲਿਖਾ ਕੇ ਲਿਆਏ ਹਾਂ, ਜੋ ਮੁਕੱਦਰ ਦੇ ਵਿੱਚ ਅਕਾਲ ਪੁਰਖ ਨੇ ਲਿਖ ਦਿੱਤਾ ਹੈ, ਉਹ ਤਾਂ ਫਿਰ ਤੁਹਾਨੂੰ ਪਤਾ ਹੈ ਕਿ ਵਾਪਸ ਨਹੀਂ ਹੋਣਾ। ਹਾਂ, ਸੂਲ ਦੀ ਸੂਈ ਜ਼ਰੂਰ ਉਹ ਕਰ ਦਿੰਦਾ, ਕਿਉਂਕਿ ਬਿਰਥਾ ਨਾ ਜਾਏ ਜਨ ਕੀ ਅਰਦਾਸ। ਅਕਾਲ ਪੁਰਖ ਦੇ ਚਰਨਾਂ ਵਿੱਚ ਕੀਤੀ ਅਰਦਾਸ ਜਿਹੜੀ ਹੈ ਉਹ ਕਦੇ ਵੀ ਬੇਅਰਥ ਨਹੀਂ ਜਾਂਦੀ, ਉਹ ਕਦੇ ਬੇਅਰਥ ਨਹੀਂ ਜਾਂਦੀ। ਉਸ ਅਰਦਾਸ ਦਾ ਅਸਰ ਹੋਣਾ ਹੀ ਹੋਣਾ ਹੈ। ਮੈਂ ਕਿਹਾ ਕਿ ਸੂਲ ਤੋਂ ਸੂਈ ਤੱਕ ਬਣਾ ਦਿੰਦਾ ਹੈ ਆਪਣੇ ਉਹ ਅਸ਼ੀਰਵਾਦ ਦੇ ਨਾਲ। ਸੋ ਦੋਸਤੋ, ਇਸ ਵਕਤ ਦੀ ਜਿਹੜੀ ਸਭ ਤੋਂ ਵੱਡੀ ਖਬਰ ਹੈ ਔਰ ਉਹ ਇਹੀ ਹੈ ਕਿ ਹਰਭਜਨ ਮਾਨ ਜਿਹੜੇ ਪੰਜਾਬੀ ਦੇ ਗਾਇਕ ਨੇ ਔਰ ਉਹ ਇੱਕ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ ਨੇ। ਕੁਰੂਕਸ਼ੇਤਰ ਦੇ ਪਿਪਲੀ ਫਲਾਈਓਵਰ ਤੇ ਗਾਇਕ ਦੀ ਗੱਡੀ ਜਿਹੜੀ ਹੈ ਉਹ ਹਾਦਸਾ ਗ੍ਰਸਤ ਹੋਈ ਹੈ ਔਰ ਡਿਵਾਈਡਰ ਦੇ ਨਾਲ ਟਕਰਾਉਣ ਤੋਂ ਬਾਅਦ ਕਾਰ ਜਿਹੜੀ ਉਹ ਪਲਟ ਗਈ ਹੈ। ਕਾਰ ਪਲਟਣ ਦੇ ਨਾਲ ਤੁਹਾਨੂੰ ਪਤਾ ਹੀ ਹੈ ਫਿਰ ਕੀ ਹੋ ਸਕਦਾ ਹੈ, ਮੇਰੇ ਤੋਂ ਵੱਧ ਤੁਸੀਂ ਜਾਣਦੇ ਹੋ। ਹਾਦਸਾ ਗ੍ਰਸਤ ਕਾਰ ਦੇ ਵਿੱਚ ਜੋ ਸਿਕਿਉਰਿਟੀ ਗਾਰਡ ਹੈ, ਹਰਭਜਨ ਮਾਨ ਦਾ ਜੋ ਬਾਡੀਗਾਰਡ ਹੈ, ਉਹ ਬੁਰੀ ਤਰ੍ਹਾਂ ਜ਼ਖਮੀ ਹੋਇਆ ਹੈ ਔਰ ਉਹ ਜ਼ਖਮੀ ਹੋਣ ਦੇ ਨਾਲ ਨਜ਼ਦੀਕ ਦੇ ਹਸਪੀਟਲ ਦੇ ਵਿੱਚ ਦਵਾਈ ਦਾਰੂ ਵਾਸਤੇ ਉਹਨਾਂ ਨੂੰ ਜ਼ਰੂਰ ਲਿਜਾਇਆ ਜਾਏਗਾ ਔਰ ਉਸ ਤੋਂ ਬਾਅਦ ਜਿਹੜਾ ਮਤਲਬ ਕਹਿ ਸਕਦੇ ਹਾਂ ਕਿ ਹਾਦਸਾ ਗ੍ਰਸਤ ਹੋਈ ਗੱਡੀ ਜਿਹੜੀ ਹੈ ਉਹ ਵੀ ਮਤਲਬ ਕਿਤੇ ਨਾ ਕਿਤੇ ਸਾਈਡ ਤੇ ਕਰ ਦਿੱਤੀ ਹੋਏਗੀ। ਮਤਲਬ ਮੇਰੇ ਟੋਟਲ ਕਹਿਣ ਦਾ ਇਹੀ ਹੈ ਕਿ ਲੋਕ ਇਕੱਠੇ, ਉਹਨਾਂ ਨੇ ਦੱਸਿਆ ਹੋਣਾ ਕਿ ਹਰਭਜਨ ਮਾਨ ਦਾ ਐਕਸੀਡੈਂਟ ਹੋਇਆ, ਕਿਉਂਕਿ ਜਦੋਂ ਹਰਭਜਨ ਮਾਨ ਗਾਇਕ ਦਾ ਜ਼ਿਕਰ ਆਉਂਦਾ ਹੈ ਤਾਂ ਉਸ ਵੇਲਾ ਸਭ ਜਾਣਦੇ ਨੇ ਇਸ ਚਿਹਰੇ ਨੂੰ। ਇਹਨਾਂ ਦੇ ਗੀਤ ਜਿਹੜੇ ਨੇ ਉਹ ਪਰਿਵਾਰਕ ਗੀਤ ਨੇ, ਬੜੇ ਪਸੰਦ ਕੀਤੇ ਜਾਂਦੇ ਨੇ, ਅੱਛਾ ਗਾਉਂਦੇ ਨੇ, ਕਿਉਂਕਿ ਬਚਪਨ ਤੋਂ ਕਵੀਸ਼ਰੀ ਗਾਉਂਦੇ ਰਹੇ ਨੇ ਔਰ ਉਸ ਤਰ੍ਹਾਂ ਦਾ ਟੇਸਟ ਇਹਨਾਂ ਦਾ ਜਿਹੜਾ ਗੀਤਾਂ ਦੇ ਵਿੱਚ ਵੀ ਹੈ। ਬੇਸ਼ੱਕ ਉਹ ਰਿਸ਼ਤੇ ਕਿਸੇ ਵੀ ਤਰ੍ਹਾਂ ਦੇ ਕਿਉਂ ਨਾ ਹੋਣ, ਉਹਨਾਂ ਰਿਸ਼ਤਿਆਂ ਨੂੰ ਲੈ ਕੇ ਇਹਨਾਂ ਨੇ ਬਹੁਤ ਕੁਝ ਗਾਇਆ ਹੈ। ਔਰ ਮੈਂ ਜੇ ਜ਼ਿਆਦਾ ਗੱਲ ਨਾ ਕਰਾਂ ਤੇ ਇਹੀ ਕਹਿ ਸਕਦਾ ਕਿ ਹਰਭਜਨ ਮਾਨ ਜੀ ਇਸ ਹਾਦਸੇ ਦਾ ਸ਼ਿਕਾਰ, ਅਕਾਲ ਪੁਰਖ ਦੀ ਕਿਰਪਾ ਦੇ ਨਾਲ, ਦਇਆ ਦੇ ਨਾਲ ਤੁਹਾਨੂੰ ਕੁਝ ਨਹੀਂ ਹੋਏਗਾ, ਭਵਿੱਖ ਵਿੱਚ ਵੀ ਕੁਝ ਨਹੀਂ ਹੋਏਗਾ, ਕਿਉਂਕਿ ਤੁਸੀਂ ਕਰੋੜਾਂ ਲੋਕਾਂ ਦਾ ਅਜੇ ਮਨੋਰੰਜਨ ਕਰਨਾ ਹੈ ਔਰ ਤੁਹਾਡਾ ਪੂਰਾ ਪਰਿਵਾਰ, ਕਿਉਂਕਿ ਸ਼ੋਅ ਤੋਂ ਬਾਅਦ ਬੜੀ ਕਿਉਰਿਓਸਿਟੀ ਹੁੰਦੀ ਹੈ ਕਿ ਘਰ ਜਾਈਏ, ਜਾ ਕੇ ਦੱਸੀਏ। ਸੋ ਤੁਸੀਂ ਆ ਰਹੇ ਸੀ, ਅਚਾਨਕ ਫਲਾਈਓਵਰ ਦੇ ਉੱਪਰ ਹਾਦਸਾ ਵਾਪਰਿਆ। ਖੈਰ ਜ਼ਿੰਦਗੀ ਦੇ ਵਿੱਚ ਹਾਦਸੇ ਆਉਂਦੇ ਰਹਿੰਦੇ ਆ, ਕਹਿੰਦੇ ਦੁੱਖ ਆਵੇ ਸੁੱਖ ਦਾ ਆਵੇ, ਤੁਹਾਨੂੰ ਇਹੀ ਦੁਆਵਾਂ ਕਿ ਤੁਹਾਨੂੰ ਕੁਛ ਨਾ ਹੋਵੇ, ਤੁਸੀਂ ਤੰਦਰੁਸਤ ਰਹੋ। ਅਕਾਲ ਪੁਰਖ ਦੇ ਚਰਨਾਂ 'ਚ ਸਾਡੀ ਇਹੀ ਅਰਦਾਸ ਹੈ। ਔਰ ਤੁਹਾਡੇ ਨਾਲ ਜਿਹੜੇ ਸਿਕਿਉਰਿਟੀ ਗਾਰਡ ਨੇ, ਡਰਾਈਵਰ ਨੇ ਜਾਂ ਹੋਰ ਤੁਹਾਡੇ ਨਾਲ ਸਾਜਿੰਦੇ ਨੇ, ਉਹ ਜਿਸ ਖੁਸ਼ੀ ਦੇ ਨਾਲ ਤੁਹਾਡਾ ਪ੍ਰੋਗਰਾਮ ਕਰਕੇ ਕਰਨ ਲਈ ਜਾਂਦੇ ਨੇ, ਉਸੇ ਖੁਸ਼ੀ ਨਾਲ ਆਪਣੇ ਪਰਿਵਾਰਾਂ ਵਿੱਚ ਵਾਪਸ ਆਉਣ। ਤੁਹਾਡੀ ਅੱਛੀ ਸਿਹਤ ਹੋਵੇ, ਤੁਸੀਂ ਤੰਦਰੁਸਤ ਹੋਵੇ, ਇਹੀ POSU-NAMA ਚੈਨਲ ਦੀ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਅਰਦਾਸ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ।